ਤੁਹਾਨੂੰ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ।
ਜੀ।
ਸੋ ਇਹ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਿਹੜਾ ਬੜੀ ਸ਼ਰਮਨਾਕ ਆ। ਔਰ ਤੁਸੀਂ ਦੇਖੋ ਕਿ ਦੁਨੀਆ ਭਰ 'ਚ ਇਸ ਚੀਜ਼ ਦਾ ਵਿਰੋਧ ਹੋ ਰਿਹਾ, ਹਰ ਇੱਕ ਨੇ ਇਸ ਚੀਜ਼ ਨੂੰ ਕੰਡੈਮ ਕੀਤਾ।
सर, वहाँ का जो रेल मंत्री, उसने तो धमकी दे दिया कि परमाणु हम जो हमारे पास पड़े हुए हैं, हमने परमाणु ऐसे नहीं सजा के रखे हुए हैं, हम भारत पर अटैक करेंगे।
ਅਗਰ ਕੋਈ ਹਥਿਆਰ ਬਣਦੇ ਨੇ ਤਾਂ ਨੈਚੁਰਲੀ ਉਹ ਆਪਣੀ ਸੇਫਟੀ ਔਰ ਸਿਕਿਉਰਿਟੀ ਦੇ ਲਈ ਨੇ।
ਜੀ।
ਲੇਕਿਨ ਉਹਨਾਂ ਨੂੰ ਅਗਰ ਜਿਹੜੇ ਉਹ ਇਦਾਂ ਦੇ ਬਿਆਨ ਦਿੰਦੇ ਨੇ, ਉਹ ਲੋਕ ਆਪਣੀ ਝੇਪ ਮਕਟਾ ਰਹੇ ਨੇ।
ਜੀ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਤੁਹਾਡੇ ਕੋਲ ਇੱਕ ਆ ਤਾਂ ਸਾਡੇ ਕੋਲ 10 ਨੇ। ਜਿਹੜੀਆਂ ਉਹਨਾਂ ਦੀਆਂ ਸੁਵਿਧਾਵਾਂ, ਉਹ ਤਾਂ ਤੁਸੀਂ ਮੁਹੱਈਆ ਨਹੀਂ ਕਰਾ ਪਾ ਰਹੇ, ਠੀਕ ਹੈ ਨਾ? ਤੁਸੀਂ ਬੰਬ ਚਲਾਉਣ ਦੀ ਗੱਲ ਕਰ ਰਹੇ ਹੋ। ਬੜੀ ਜਲਦੀ ਤੁਹਾਨੂੰ ਉਹਨਾਂ ਦੇ ਬੜੇ ਦੂਰਦਰਸ਼ੀ ਪਰਿਣਾਮ ਸਾਹਮਣੇ ਆਣਗੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਇਹ ਉਹ ਜਿਹੜੇ ਅੱਜ ਧਮਕੀਆਂ ਦਿੰਦੇ ਨੇ, ਘੁਟਨਿਆਂ ਦੇ ਬਲ ਆ ਜਾਣਗੇ ਤੁਹਾਡੇ ਕੋਲ।
ਜਿਹੜੇ 10 ਆਤੰਕਵਾਦੀਆਂ ਜਿਹੜੇ ਘਰ ਸੀਗੇ, ਉਹਨੂੰ ਢਾਹ ਦਿੱਤਾ ਗਿਆ, ਉਹਦੇ ਨਾਲ ਕੀ ਆਤੰਕਵਾਦ 'ਚ ਲਗਾਮ ਪਏਗੀ? ਕੀ ਲੱਗਦਾ ਕਿ ਪਾਣੀ ਬੰਦ ਕਰਨ ਦੇ ਨਾਲ ਆਤੰਕਵਾਦ ਜਿਹੜੇ ਹਮਲਾ ਕਰੇ ਇੰਡੀਆ 'ਚ, ਉਹਦੇ ਨਾਲ ਕੁਝ ਫਰਕ ਪਊਗਾ ਪਾਕਿਸਤਾਨ ਨੂੰ?
ਤੁਸੀਂ ਜਨਤਾ ਨੂੰ ਇਹ ਗੱਲਾਂ ਬਾਰ-ਬਾਰ ਭਰਾ ਸੀ ਉਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਤਾਂ ਸਰਕਾਰ ਨੇ ਸੱਤਾ ਦਿੱਤੀ ਹੋਈ ਆ, ਤੁਹਾਡਾ ਤਾਂ ਕਰਨਾ ਫਰਜ਼ ਆ।
600 ਯੂਨਿਟ ਬਿਜਲੀ ਦਿੱਤੀ ਹੋਈ। ਸਰ, 600 ਯੂਨਿਟ ਬਿਜਲੀ ਦਿੱਤੀ ਹੋਈ ਹੈ।
ਮੈਂ ਕਿਹਾ ਜੀ, ਜੋ ਦਿੱਤਾ ਹੋਇਆ ਲੋਕ ਉਹਦਾ ਧੰਨਵਾਦ ਕਰਦੇ ਨੇ, ਕਰਨਗੇ।
ਜੀ।
ਲੇਕਿਨ ਜੇ ਤੁਸੀਂ ਦਿੱਤਾ ਹੋਇਆ ਗੱਡੇ ਨਾਲ ਕੱਟੇ ਬੰਨੇ ਹੋਏ ਆ, ਕਿੱਥੇ ਨੇ ਉਹ ਮਹਿਲਾਵਾਂ ਦੇ ਹਜ਼ਾਰ ਹਜ਼ਾਰ ਰੁਪਏ? ਤੁਸੀਂ ਕਹਿੰਦੇ ਸੀ ਅਸੀਂ ਨਸ਼ਾ ਮਹੀਨੇ 'ਚ ਖਤਮ ਕਰ ਦਾਂਗੇ, ਦੱਸੋ ਨਸ਼ਾ ਖਤਮ ਹੋ ਗਿਆ?
अभी पिछले दिनों पहलगाम में जो हमला हुआ है, जहां पे आतंकियों ने धर्म टारगेट किलिंग किया है, धर्म पूछकर किलिंग किया है। आपको बता दें कि वहां पर 2 दर्जन से ज़्यादा लोगों की हत्या उन्होंने की है। इसी मुद्दे को लेकर और एक दो मुद्दे और हैं, हमारे साथ लुधियाना से बीजेपी के जिला प्रधान धीमान साहब हैं। धीमान साहब से पूरे मामले की डिस्कस करेंगे कि आखिर कहाँ पे फेलियर हुआ, जहाँ पर इतना बड़ा घात लगा के आतंकियों ने मौत के घाट लोगों को उतार दिया, क्योंकि वहाँ पर कहते हैं कि सिक्योरिटी इतनी ज़्यादा होती है, पहुँचे कैसे, ये सारी विषयों पर बात करेंगे। सर, जय हिंद।
ਨਮਸਕਾਰ ਜੀ।
धीमान साहब, कहाँ पर फेलियर हुआ कि जो इतना बड़ा घात लगा के आतंकियों ने हिंदुओं को निशाना बनाया?
ਦੇਖੋ, ਫੇਲੀਅਰ ਦੀ ਬਜਾਏ ਅਸੀਂ ਇਹਨੂੰ ਦੂਸਰੇ ਸ਼ਬਦਾਂ 'ਚ ਅਗਰ ਲਈਏ ਕਿ ਅੱਜ ਲੱਗ ਰਿਹਾ ਸੀ ਕਿ ਜੰਮੂ ਕਸ਼ਮੀਰ ਦੇ ਵਿੱਚ ਘਾਟੀ 'ਚ ਜਿੱਥੇ ਲਗਾਤਾਰ ਉੱਥੇ ਦੇ ਲੋਕ ਸੰਤਾਪ ਭੁਗਤ ਰਹੇ ਸੀ, ਲਗਾਤਾਰ ਪਿਛੜ ਰਿਹਾ ਸੀ, ਉਹ ਪਿਛਲੇ ਕੁਝ ਸਾਲਾਂ ਤੋਂ ਉੱਥੇ ਧਾਰਾ 370 ਹਟਣ ਤੋਂ ਬਾਅਦ ਜਿਸ ਢੰਗ ਦੇ ਨਾਲ ਉੱਥੇ ਡਿਵੈਲਪਮੈਂਟ ਹੋਈ ਆ, ਜਿਸ ਢੰਗ ਦੇ ਨਾਲ ਉੱਥੇ ਦੇ ਲੋਕਾਂ ਦਾ ਜੀਵਨ ਸਤਰ ਉੱਚਾ ਉੱਠਿਆ, ਜਿਸ ਢੰਗ ਦੇ ਨਾਲ ਉਹ ਲੋਕ ਉੱਥੇ ਦੇ ਰਾਸ਼ਟਰਵਾਦ ਦੇ ਨਾਲ ਸਿੱਧੇ ਸਿੱਧੇ ਆਪਣੇ ਦੇਸ਼ ਨਾਲ ਜੁੜ ਕੇ ਚੱਲਣ ਦੇ ਲਈ ਅੱਗੇ ਆ ਰਹੇ ਨੇ, ਉਹ ਚੀਜ਼ ਕਿਤੇ ਨਾ ਕਿਤੇ ਸਾਡੇ ਵਿਰੋਧੀ ਮੁਲਕ ਨੂੰ ਬਰਦਾਸ਼ਤ ਨਹੀਂ ਹੋ ਰਹੀ।
ਜੀ।
ਔਰ ਉਹਦਾ ਨਤੀਜਾ ਉਹਨਾਂ ਨੇ ਇੱਕ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ। ਇਹ ਘਟਨਾ ਛੋਟੀ ਮੋਟੀ ਨਹੀਂ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਹੈ।
बहुत बड़ी है।
ਇਕੱਲਾ ਧਰਮ ਦੀ ਗੱਲ ਤੋਂ ਵੀ ਉੱਪਰ ਉੱਠ ਕੇ ਅਸੀਂ ਗੱਲ ਕਰੀਏ, ਦੇਖੋ, ਇੱਕ ਇਨਸਾਨੀਅਤ ਵੀ ਸਭ ਤੋਂ ਵੱਡਾ ਇੱਕ ਧਰਮ ਇਨਸਾਨੀਅਤ ਹੁੰਦਾ। ਅਸੀਂ ਰਿਲੀਜੀਅਸ ਵਾਈਜ਼ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਹੁੰਦੇ ਨੇ, ਲੇਕਿਨ ਤੁਹਾਨੂੰ ਕਮ ਸੇ ਕਮ ਇਹ ਦੇਖੋ ਕਿ ਉਹ ਲੋਕ ਜਿਹੜੇ ਕੋਈ ਆਪਣਾ ਘੁੰਮਣ ਫਿਰਨ ਆਏ ਨੇ, ਟੂਰਿਸਟ ਨੇ, ਅਲੱਗ-ਅਲੱਗ ਇਲਾਕਿਆਂ ਤੋਂ ਆਏ ਨੇ, ਉਹਨਾਂ ਚੋਂ ਕੋਈ ਕਿਸੇ ਦੇ ਬਾਰੇ ਕਿਸ ਤਰ੍ਹਾਂ ਦਾ ਦੇਸ਼ ਭਾਵ ਹੋ ਸਕਦਾ ਤੁਹਾਡੇ ਮਨ ਦੇ ਵਿੱਚ?
ਜੀ।
ਠੀਕ ਹੈ ਨਾ? ਐਸੇ ਖੁਸ਼ਹਾਲ ਲੋਕਾਂ ਦੇ ਵਿੱਚ ਜਾ ਕੇ ਤਾਂ ਇਸ ਤਰ੍ਹਾਂ ਹੁੰਦਾ ਜਿਵੇਂ ਕਿਸੇ ਦੇ ਵਿਆਹ ਸ਼ਾਦੀ 'ਚ ਜਾ ਕੇ ਬੰਬ ਸੁੱਟ ਦੇਣਾ, ਠੀਕ ਹੈ ਨਾ? ਤੁਹਾਨੂੰ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ।
ਜੀ।
ਸੋ ਇਹ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਿਹੜਾ ਬੜੀ ਸ਼ਰਮਨਾਕ ਆ। ਔਰ ਤੁਸੀਂ ਦੇਖੋ ਕਿ ਦੁਨੀਆ ਭਰ 'ਚ ਇਸ ਚੀਜ਼ ਦਾ ਵਿਰੋਧ ਹੋ ਰਿਹਾ, ਹਰ ਇੱਕ ਨੇ ਇਸ ਚੀਜ਼ ਨੂੰ ਕੰਡੈਮ ਕੀਤਾ, ਲੇਕਿਨ ਇਹ ਸਾਡਾ ਜਿਹੜਾ ਵਿਰੋਧੀ ਮੁਲਕ ਹੈ, ਇਹ ਇੰਨਾ ਸ਼ਰਮ ਮਤਲਬ ਹੀਨ ਆ ਕਿ ਇਹਨਾਂ ਨੂੰ ਅੱਜ ਵੀ ਇਸ ਚੀਜ਼ ਦੇ ਇਹਨਾਂ ਕੋਲ 100 ਐਕਸਕਿਊਜ਼ ਸਾਹਮਣੇ ਆ ਰਹੇ ਨੇ।
सर, वहाँ का जो रेल मंत्री, उसने तो धमकी दे दिया कि परमाणु हम जो हमारे पास पड़े हुए हैं, हमने परमाणु ऐसे नहीं सजा के रखे हुए हैं, हम भारत पर अटैक करेंगे।
ਦੇਖੋ, ਗੱਲ ਇਹ ਹੈ, ਇਹ ਉਸ ਲੈਵਲ ਦੀਆਂ ਗੱਲਾਂ ਨੇ।
ਬੌਖਲਾਇਆ ਹੋਇਆ।
ਅਗਰ ਕੋਈ ਹਥਿਆਰ ਬਣਦੇ ਨੇ ਤਾਂ ਨੈਚੁਰਲੀ ਉਹ ਆਪਣੀ ਸੇਫਟੀ ਔਰ ਸਿਕਿਉਰਿਟੀ ਦੇ ਲਈ ਨੇ।
ਜੀ।
ਲੇਕਿਨ ਉਹਨਾਂ ਨੂੰ ਅਗਰ ਜਿਹੜੇ ਉਹ ਇਦਾਂ ਦੇ ਬਿਆਨ ਦਿੰਦੇ ਨੇ, ਉਹ ਲੋਕ ਆਪਣੀ ਝੇਪ ਮਕਟਾ ਰਹੇ ਨੇ।
ਜੀ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਤੁਹਾਡੇ ਕੋਲ ਇੱਕ ਆ ਤਾਂ ਸਾਡੇ ਕੋਲ 10 ਨੇ।
ਜੀ।
ਤੁਹਾਨੂੰ ਜਵਾਬ ਕਿੱਦਾਂ ਦਾ ਮਿਲੂ?
ਜੀ।
ਅਰੇ, ਤੁਸੀਂ ਆਪਣੀ ਜਨਤਾ ਨੂੰ ਜਿਹੜੀਆਂ ਉਹਨਾਂ ਦੀਆਂ ਸੁਵਿਧਾਵਾਂ, ਉਹ ਤਾਂ ਤੁਸੀਂ ਮੁਹੱਈਆ ਨਹੀਂ ਕਰਾ ਪਾ ਰਹੇ, ਠੀਕ ਹੈ ਨਾ? ਤੁਸੀਂ ਬੰਬ ਚਲਾਉਣ ਦੀ ਗੱਲ ਕਰ ਰਹੇ ਹੋ। ਉਹਨਾਂ ਦੇ ਲੋਕ ਹੀ ਤੁਹਾਡੇ ਮੀਡੀਆ ਦੇ ਰਾਹੀਂ ਜਗ੍ਹਾ ਜਗ੍ਹਾ ਬੋਲਦੇ ਨੇ ਕਿ ਉਹਨਾਂ ਤੋਂ ਆਪਣੀ ਮਿਲਟਰੀ ਨੂੰ ਉਹਦੀਆਂ ਦੀ ਸੈਲਰੀਆਂ ਤਾਂ ਪੇ ਨਹੀਂ ਕਰ ਹੋ ਰਹੀਆਂ ਤੇ ਉਹ ਬੰਬ ਚਲਾਉਣ ਦੀ ਗੱਲ ਕਰ ਰਹੇ ਨੇ।
ਜੀ।
ਦੇਖੋ, ਇਹ ਜਿੰਨਾ ਕੁਝ ਹੋ ਰਿਹਾ ਹੈ, ਇਹ ਉਹ ਲੋਕ ਆਪਣੀ ਝੇਪ ਮਿਟਾਉਣ ਲਈ, ਆਪਣੇ ਆਪ ਨੂੰ ਕਿਸੇ ਨਾ ਕਿਸੇ ਵਜ੍ਹਾ ਨਾਲ ਆਪਣੀ ਫੰਡਿੰਗ ਨੂੰ ਮਜ਼ਬੂਤ ਕਰਨ ਦੇ ਲਈ ਇਸ ਤਰ੍ਹਾਂ ਦੇ ਕਾਰੇ ਕਰ ਰਹੇ ਨੇ। ਲੇਕਿਨ ਜਿਸ ਢੰਗ ਦੇ ਨਾਲ ਭਾਰਤ ਸਰਕਾਰ ਨੇ ਇਹਦੇ ਉੱਤੇ ਸੰਗਿਆਨ ਲਿਆ, ਇਹਦਾ ਨੋਟਿਸ ਲਿਆ, ਜਿਸ ਢੰਗ ਨਾਲ ਉਹਦੇ ਉੱਤੇ ਜੋ ਜੋ ਪਾਬੰਦੀਆਂ ਲਗਾਈਆਂ ਨੇ, ਬੜੀ ਜਲਦੀ ਤੁਹਾਨੂੰ ਉਹਨਾਂ ਦੇ ਬੜੇ ਦੂਰਦਰਸ਼ੀ ਪਰਿਣਾਮ ਸਾਹਮਣੇ ਆਣਗੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਇਹ ਉਹ ਜਿਹੜੇ ਅੱਜ ਧਮਕੀਆਂ ਦਿੰਦੇ ਨੇ, ਘੁਟਨਿਆਂ ਦੇ ਬਲ ਆ ਜਾਣਗੇ ਤੁਹਾਡੇ ਕੋਲ।
ਗੱਲ ਕਰੀਏ ਕਿ ਧੀਮਾਨ ਸਾਹਿਬ, ਜਿਹੜੇ 10 ਆਤੰਕਵਾਦੀਆਂ ਜਿਹੜੇ ਘਰ ਸੀਗੇ, ਉਹਨੂੰ ਢਾਹ ਦਿੱਤਾ ਗਿਆ, ਉਹਦੇ ਨਾਲ ਕੀ ਆਤੰਕਵਾਦ 'ਚ ਲਗਾਮ ਪਏਗੀ?
ਨਹੀਂ, ਦੇਖੋ, ਇੱਕ ਅਸੀਂ ਗੱਲ ਕਰਦੇ ਹਾਂ ਨਾ, ਦੇਖੋ, ਕੁਝ ਜਦੋਂ ਮਿਸਾਲ ਦਿੰਦੇ ਆ ਨਾ ਵੀ ਦੁਬਈ ਦੇ ਵਿੱਚ ਕ੍ਰਾਈਮ ਕਿਉਂ ਨਹੀਂ ਹੁੰਦਾ ਜੀ?
ਜੀ।
ਸਾਊਦੀ ਅਰਬ 'ਚ ਕ੍ਰਾਈਮ ਕਿਉਂ ਨਹੀਂ ਹੁੰਦਾ?
ਜੀ।
ਠੀਕ ਹੈ ਨਾ? ਕਮ ਸੇ ਕਮ ਲਾਜ਼ ਨੂੰ, ਕਾਨੂੰਨ ਦੀ ਪਾਲਣਾ ਥੋੜ੍ਹਾ ਜਿਹਾ ਸਟਰੋਂਗਲੀ ਹੋ ਰਹੀ ਹੈ ਨਾ ਜੀ। ਅਗਰ ਉਹ ਲੋਕ ਜਿਹੜੇ ਤੁਹਾਨੂੰ ਪ੍ਰਮਾਣਿਕ ਨੇ ਵੀ ਇਹ ਕੰਮ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਅਗਰ ਉਹਨਾਂ ਦੇ ਉੱਤੇ ਇਹੋ ਜਿਹੀ ਕਾਰਵਾਈ ਹੁੰਦੀ ਆ ਤਾਂ ਉਹ ਇੱਕ ਮਿਸਾਲ ਬਣਦੀ ਆ, ਤਾਂ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਬੁਰੇ ਕੰਮ ਦਾ ਬੁਰਾ ਨਤੀਜਾ ਹੋਣ ਵਾਲਾ। ਸੋ ਇਹਦੇ ਲਈ ਇਹ ਗੱਲਾਂ ਬੜੀਆਂ ਜ਼ਰੂਰੀ ਨੇ। ਐਸੇ ਲੋਕਾਂ ਦੇ ਉੱਤੇ, ਚਾਹੇ ਉਹ ਟੈਰਰਿਜ਼ਮ ਦਾ ਅਟੈਕ ਕਰਦੇ ਨੇ, ਚਾਹੇ ਉਹ ਨਸ਼ਾ ਤਸਕਰ ਨੇ, ਚਾਹੇ ਹੋਰ ਕੋਈ ਸਮਾਜ ਵਿਰੋਧੀ ਨੇ, ਅਗਰ ਉਹ ਸਮਾਜ ਨੂੰ ਤੋੜਨ ਦਾ, ਦੇਸ਼ ਨੂੰ ਤੋੜਨ ਦਾ, ਪਬਲਿਕ ਨੂੰ, ਜਨਤਾ ਨੂੰ ਸ਼ਰਮਸਾਰ ਕਰਨ ਦਾ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਦਾ ਕੰਮ ਕਰਦੇ ਨੇ, ਤਾਂ ਉਹਨਾਂ ਤੇ ਇਸ ਤੋਂ ਵੀ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਹਲੇ ਵੀ ਸਾਡਾ ਜਿਹੜਾ ਜਵਾਨ ਹੈ BSF ਦਾ, ਉਹਨਾਂ ਦੇ ਕਬਜ਼ੇ 'ਚ ਹੈਗੇ, ਉਹਨੂੰ ਕਦੋਂ ਲੈ ਕੇ ਆਵਾਂਗੇ ਇੰਡੀਆ ਅਸੀਂ?
ਦੇਖੋ, ਇਹ ਬੜੀ ਜੋ ਵੀ ਸਰਕਾਰਾਂ ਦਾ ਇਹਦੇ ਉੱਤੇ ਕੁਛ ਨਾ ਕੁਛ ਚੱਲ ਰਿਹਾ, ਬੜੀ ਜਲਦੀ ਉਹਦੇ ਨਤੀਜੇ ਸਾਹਮਣੇ ਆਉਣ ਵਾਲੇ ਨੇ ਔਰ ਮੈਂ ਸਮਝਦਾ ਵੀ ਕੋਈ ਨਾ ਕੋਈ ਜ਼ਰੂਰ ਇਹਦੇ ਲਈ ਵੱਡਾ ਐਕਸ਼ਨ ਸਾਡੀ ਮਿਲਟਰੀ ਫੋਰਸਸ, ਸਾਡਾ ਦੇਸ਼ ਜਲਦੀ ਚੱਕੂਗਾ, ਜਿਹੜਾ ਇੱਕ ਮਿਸਾਲ ਬਣ ਕੇ ਉੱਭਰੂਗਾ ਔਰ ਇਹਨੂੰ ਜਵਾਬ ਮਿਲੂਗਾ।
ਸਰ, ਹਾਲੇ ਤੱਕ ਜਿਹੜੇ ਪਾਕਿਸਤਾਨ ਦੇ YouTube channel ਸੀਗੇ, ਕਰੀਬ 16 YouTube ਚੈਨਲਾਂ ਨੂੰ ਜਿਹੜੇ ਗ੍ਰਹਿ ਮੰਤਰਾਲੇ ਦੀ ਸਿਫਾਰਸ਼ ਤੇ ਉਹਨਾਂ ਨੂੰ ਬੈਨ ਕਰ ਦਿੱਤਾ ਗਿਆ ਇੰਡੀਆ 'ਚ।
ਦੇਖੋ ਜੀ, ਜਿਹੜੇ ਚੈਨਲ ਨੇ ਜਾਂ ਹੋਰ ਨੇ ਨਾ ਜੀ, ਇਹ ਇੱਕ ਮਾਧਿਅਮ ਨੇ, ਇੱਕ ਬਹੁਤ ਵੱਡਾ ਮਾਧਿਅਮ ਨੇ। ਇਹਨਾਂ ਚੀਜ਼ਾਂ ਨੂੰ ਇਹ ਲਗਾਮ ਕਿਤੇ ਆ, ਚੱਲਦੇ ਕਿੱਥੋਂ ਨੇ, ਚਲਾ ਕੋਈ ਰਿਹਾ। ਠੀਕ ਹੈ ਨਾ? ਇਹਨਾਂ ਬਹੁਤ ਵੱਡਾ ਤੰਤਰ ਜਾਲ ਵਿਛਿਆ ਹੋਇਆ, ਅਗਰ ਇਹਨਾਂ ਨੂੰ ਕੀਤਾ ਤੇ ਇਹਦੇ ਵੀ ਨਤੀਜੇ ਸਾਡੇ ਸਾਹਮਣੇ ਆਉਣਗੇ।
ਜਿਹੜਾ ਪਾਣੀ ਅਸੀਂ ਬੰਦ ਕਰ ਦਿੱਤਾ, ਕੀ ਲੱਗਦਾ ਕਿ ਪਾਣੀ ਬੰਦ ਕਰਨ ਦੇ ਨਾਲ ਆਤੰਕਵਾਦ ਜਿਹੜੇ ਹਮਲਾ ਕਰ ਰਹੇ ਇੰਡੀਆ 'ਚ, ਉਹਦੇ ਨਾਲ ਕੁਝ ਫਰਕ ਪਊਗਾ ਪਾਕਿਸਤਾਨ ਨੂੰ?
ਬਈ ਇੱਕ ਸਾਡੇ ਉੱਤੇ ਸਾਨੂੰ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਤੇ ਹੁਣ ਅਸੀਂ ਉਹਨੂੰ ਕੀ ਜਾ ਕੇ ਬਿਰਿਆਨੀ ਪੇਸ਼ ਕਰਾਂਗੇ? ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਤਾਂ ਭੁਗਤਣਾ ਪਊਗਾ ਨਾ। ਬਈ ਇਹ ਜੇ ਤੁਸੀਂ ਇਹ ਕਰ ਰਹੇ ਹੋ ਤਾਂ ਸਾਡੇ ਤੋਂ ਜੋ ਨਿਕਲ ਕੇ ਜਾਣਾ, ਉਹ 'ਤੇ ਸਾਡਾ ਕਬਜ਼ਾ, ਸਾਡੀ ਸਰਕਾਰ ਦਾ ਕਬਜ਼ਾ, ਉਹਦੇ ਤੇ ਸਮਝੌਤਾ ਹੋਇਆ ਹੋਇਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹ ਸਾਡੀਆਂ ਪੂਰਬ ਸਰਕਾਰਾਂ ਦੇ ਨਾ ਬੜੇ ਕਈ ਐਸੇ, ਜਿਹਨੂੰ ਕਹਿੰਦੇ ਨਾ ਤਜਰਬੇਕਾਰ, ਕੁਛ ਐਸੇ ਨਿਰਣੇ ਸੀ ਜਿਨ੍ਹਾਂ ਦੀ ਬਦੌਲਤ ਅੱਜ ਸਾਡਾ ਦੇਸ਼ ਭੁਗਤ ਰਿਹਾ। ਇਹ ਜਦੋਂ ਇਹ ਸਮਝੌਤਾ ਹੋਇਆ ਸੀ, ਇਹ ਜਲ ਸਮਝੌਤਾ, ਤਾਂ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ, ਤਾਂ ਰਿਕਾਰਡ ਕੱਢ ਲਓ, ਭਾਰਤ ਸਰਕਾਰ ਨੇ ਉਹਨਾਂ ਨੂੰ ਆਪਣੇ ਇਲਾਕੇ ਦੇ ਵਿੱਚ ਉਹ ਪਾਣੀ ਨੂੰ ਕੱਢਣ ਲਈ, ਉਹਦਾ ਇਨਫਰਾਸਟ੍ਰਕਚਰ ਬਣਾਉਣ ਦੇ ਲਈ, ਨਦੀਆਂ ਨਾਲੇ ਬਣਾਉਣ ਦੇ ਲਈ ਫੰਡਿੰਗ ਭਾਰਤ ਸਰਕਾਰ ਨੇ ਕੀਤੀ ਸੀ, ਉਸ ਵੇਲੇ ਦੀ ਮੌਜੂਦਾ ਸਰਕਾਰ ਨੇ ਕੀਤੀ ਸੀ, ਜਿਹੜੀ ਅੱਜ ਤੁਹਾਡੇ ਗਲੇ ਦੀ ਹੱਡੀ ਬਣੀ ਹੋਈ ਆ।
ਜੀ, ਨਿਰਣਾਇਕ ਫੈਸਲਾ ਕਦੋਂ ਹੋਏਗਾ ਸਰ ਪਾਕਿਸਤਾਨ ਦੇ ਖਿਲਾਫ? ਨਿਰਣਾਇਕ ਫੈਸਲਾ ਦਾ ਅਸੀਂ ਇੰਤਜ਼ਾਰ, ਦੇਸ਼ ਇੰਤਜ਼ਾਰ ਕਰ ਰਿਹਾ ਹੈ, ਉਹ ਕਦੋਂ ਟਾਈਮ ਆਏਗਾ?
ਦੇਖੋ, ਇਹ ਹੁਣ ਬਿਲਕੁਲ।
ਅਸੀਂ ਸੰਤਾਪ ਝੇਲ ਰਹੇ ਹਾਂ ਆਤੰਕਵਾਦ ਦਾ। ਪੂਰਾ ਦੇਸ਼ ਆਤੰਕਵਾਦ ਦੇ ਖਿਲਾਫ।
ਬਿਲਕੁਲ, ਤੁਸੀਂ ਵੀ, ਅਸੀਂ ਵੀ, ਸਾਰੀ ਜਨਤਾ ਇਹਦੇ ਲਈ ਇੰਤਜ਼ਾਰ 'ਚ ਆ ਔਰ ਬੜੀ ਜਲਦੀ ਆਊਗਾ। ਜਿਨ੍ਹਾਂ ਦੇ ਹੱਥ 'ਚ ਆ, ਉਹ ਇਸ ਦੇ ਲਈ ਰੈਗੂਲਰ ਕੋਈ ਨਾ ਕੋਈ ਪਲਾਨ ਕਰ ਰਹੇ ਆ, ਜਿਹਦੇ ਨਾਲ ਉਹਨਾਂ ਨੂੰ ਇਸ ਗੱਲ ਦਾ ਜਵਾਬ ਦੇ ਸਕੀਏ ਔਰ ਇਹਦਾ ਉਹਨਾਂ ਨੂੰ ਅਹਿਸਾਸ ਕਰਾ ਸਕੀਏ ਵੀ ਤੁਸੀਂ ਜੋ ਕੀਤਾ ਤਾਂ ਇਹਦਾ ਮੂੰਹ ਤੋੜ ਜਵਾਬ ਕਿਵੇਂ ਦੇਣਾ।
ਪਾਕਿਸਤਾਨ ਨੂੰ ਇੰਤਜ਼ਾਰ ਕਰੇ, ਜਵਾਬ ਜਲਦ ਮਿਲੂਗਾ।
ਬਿਲਕੁਲ ਮਿਲੇਗਾ ਜੀ।
ਜੀ, ਇੱਕ ਗੱਲ ਕਰ ਲਈਏ, ਹਲਕਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਹੁਣ, ਉਹ ਮੁੱਦਾ ਤੇ ਅਲੱਗ ਕਰ ਲਈਏ ਥੋੜਾ ਜਿਹਾ। ਧੀਮਾਨ ਸਾਹਿਬ, ਜਿਹੜੇ ਆਪੋਜੀਸ਼ਨ ਹੈ ਉਹਨਾਂ ਨੇ ਤਿੰਨ ਜਿਹੜੇ ਉਮੀਦਵਾਰ ਉਤਾਰਤਾ, BJP ਦਾ ਨਹੀਂ ਆਇਆ। ਕੁਝ ਬੰਦੇ ਕਹ ਰਹੇ ਕਿ ਬਰਾਤ ਜਿਹੜੀ ਹੈ ਤਿਆਰ ਬੈਠੀ ਹੈ ਪਰ ਦੂਲ੍ਹਾ ਨਹੀਂ, ਉਹਦੇ ਬਾਅਦ ਤੁਸੀਂ ਕੀ ਕਹੋਗੇ?
ਮੈਂ ਇਹ ਕਹਿਣਾ ਬਈ ਬਰਾਤ ਤਿਆਰ, ਮੈਂ ਕਹਿੰਦਾ ਵਿਆਹ ਦੀ ਤਰੀਕ ਨਹੀਂ ਰੱਖੀ, ਦੂਲ੍ਹੇ ਤਿਆਰ ਹੋਏ ਫਿਰਦੇ ਨੇ।
ਜੀ।
ਠੀਕ ਹੈ ਨਾ?
ਜੀ।
ਇਸ ਗੱਲ ਨੂੰ ਇਸ ਲਹਿਜੇ ਨਾਲ ਦੇਖੋ ਨਾ, ਇਹ ਪਤਾ ਕਿ ਇਲੈਕਸ਼ਨ ਹੋਣੇ ਨੇ।
ਜੀ।
ਇਹ ਤਾਂ ਸਾਨੂੰ ਇਹ ਵੀ ਪਤਾ ਕਿ 2027 ਚ ਇਲੈਕਸ਼ਨ ਹੋਣੇ ਨੇ।
ਜੀ।
ਠੀਕ ਹੈ ਨਾ? ਉਹ ਅੱਜ ਹੀ ਸਿਹਰਾ ਬੰਨ੍ਹ ਕੇ ਘੁੰਮਣਾ ਸ਼ੁਰੂ ਕਰ ਦੇਣਗੇ।
ਜੀ।
ਇਹਦੇ ਵੀ ਹੋਣੇ ਨੇ। ਹਰ ਪਾਰਟੀ, ਪੋਲੀਟੀਕਲ ਪਾਰਟੀ ਲੋਕਾਂ 'ਚ ਵਿਚਰਦੀ ਆ, ਲੋਕਾਂ ਦੇ ਕੰਮ ਆਉਂਦੀ ਆ, ਲੋਕਾਂ ਦੇ ਕੰਮ 'ਚ ਖੜ੍ਹਦੀ ਆ, ਪਬਲਿਕ ਦੀ ਆਵਾਜ਼ ਚੱਕਦੀ ਆ। ਉਹਨਾਂ ਗੱਲਾਂ ਦਾ ਮਤਲਬ ਹੀ ਇਹ ਹੁੰਦਾ ਕਿ ਅਸੀਂ ਇਲੈਕਸ਼ਨਾਂ ਦੇ ਵਿੱਚ ਜਦੋਂ ਜਾਣਾ ਤਾਂ ਅਸੀਂ ਜਿਹੜੀਆਂ ਆਵਾਜ਼ਾਂ ਚੱਕੀਆਂ ਅਸੀਂ ਦੱਸਾਂਗੇ।
ਜੀ।
ਲੇਕਿਨ 5-5 ਮਹੀਨੇ ਪਹਿਲਾਂ ਯਾਰ, ਇਹ ਕਿਹੜਾ ਕਿੱਥੇ ਦਾ ਕਾਨੂੰਨ ਆ ਗਿਆ? ਤੁਸੀਂ ਕਿਵੇਂ ਡੈਮੋਕ੍ਰੇਸੀ ਦਾ ਹਨਨ ਕਰਨ ਜਾ ਰਹੇ ਹੋ? ਅਸੀਂ ਤਾਂ ਕਹਿੰਦੇ ਵਨ ਨੇਸ਼ਨ ਵਨ ਇਲੈਕਸ਼ਨ, ਕਿ ਲੋਕਾਂ ਦਾ ਖਰਚ ਘੱਟ ਹੋਵੇ, ਦੇਸ਼ ਦਾ ਘੱਟ ਖਰਚ ਹੋਵੇ, ਲੋਕਾਂ ਦਾ ਸਮੇਂ ਬਚੇ, ਸਭ ਦੀ ਜਿਹੜੀ ਐਨਰਜੀ ਸੇਫ ਰਵੇ। ਅਸੀਂ ਤਾਂ ਲੋਕ ਅੱਜ ਭਾਰਤ ਦੀ ਪੜ੍ਹੇ ਲਿਖੇ ਲੋਕ ਇਸ ਚੀਜ਼ ਦੇ ਉੱਤੇ ਪਹਿਰਾ ਦੇ ਰਹੇ ਨੇ। ਉਹਦੇ ਤੇ 5-5 ਮਹੀਨੇ ਤੋਂ ਸਰਕਾਰ ਆ ਕੇ ਜਿਸ ਢੰਗ ਦੇ ਨਾਲ ਵੈਸਟ ਹਲਕੇ 'ਚ ਬੈਠੀ ਆ, ਜਿਸ ਢੰਗ ਦੇ ਨਾਲ, ਤੇ ਇਹ ਤਾਂ ਇਹ ਲੱਗਦਾ ਵੀ ਇਹਨਾਂ ਨੂੰ 117 ਵਿਧਾਨ ਸਭਾ ਦੀ ਤਾਂ ਕੋਈ ਚਿੰਤਾ ਹੀ ਕੋਈ ਨਹੀਂ, ਇਕੱਲੀ ਵੈਸਟ ਦੀ ਆ। ਹੁਣ ਇਹਦੇ ਪਿੱਛੇ ਅੰਦਰ ਅੰਦਰ ਕੀ ਆ, ਉਹ ਗੱਲ ਬੜੀ ਵੱਡੀ ਫੇਰ ਗੰਭੀਰਤਾ ਵਾਲੀ ਆ।
ਰੀਜ਼ਨ ਜੀ।
ਠੀਕ ਹੈ ਨਾ, ਵੀ ਉਹਦੇ ਚੋਂ ਇਹਨਾਂ ਨੂੰ ਨਿਕਲ ਪਾਉਣ ਨੂੰ ਕੀ ਆ? ਜਾਂ ਤਾਂ ਇਹ ਦੋ ਗੱਲਾਂ ਜਿਹੜੀਆਂ, ਜਾਂ ਤਾਂ ਉਹ ਦੋ ਜਿਹੜੀ ਦਿੱਲੀ ਦੇ ਵਿੱਚ ਹਾਰ ਹੋਈ ਆ ਬੁਰੀ ਤਰ੍ਹਾਂ, ਉਹ ਤੋਂ ਬੁਖਲਾਏ ਹੋਏ ਨੇ।
ਜੀ।
ਆਪਣੀ ਸਕਿਨ ਬਚਾਉਣ ਦੇ ਲਈ ਇੱਥੇ ਤੁਰੇ ਫਿਰਦੇ ਨੇ ਵੀ ਅਸੀਂ ਕਿਸੇ ਢੰਗ ਨਾਲ ਇਹਨੂੰ ਕਵਰ ਕਰ ਲਈਏ, ਠੀਕ ਹੈ ਨਾ? ਜਾਂ ਇਹ ਆ ਬਈ ਸੁਪਰੀਮੋ ਸਾਹਿਬ ਦਾ ਇੱਛਾ ਹੋਣੀ ਹੈ ਵੀ ਇੱਥੋਂ ਇਹਨਾਂ ਨੂੰ ਭੇਜੀਏ, ਵਿਹਲੇ ਕਰੀਏ ਤੇ ਅਸੀਂ ਉੱਥੇ ਚਲੇ ਜਾਈਏ, ਠੀਕ ਹੈ ਨਾ? ਲੇਕਿਨ ਇਹਨਾਂ ਜਨਤਾ ਦਾ ਭਲਾ ਕੀ ਹੋਊਗਾ? ਤੁਸੀਂ 3 ਸਾਲ ਤੁਹਾਡੀ ਸਰਕਾਰ ਆ ਯਾਰ, 3 ਸਾਲਾਂ ਦੇ ਵਿੱਚ ਤੁਸੀਂ ਜਨਤਾ ਨੂੰ ਕੀ ਦੇਣ ਦਿੱਤੀਆਂ, ਉਹ ਗਿਣਾਓ ਨਾ। ਤੁਸੀਂ ਹੁਣ 4-3 ਮਹੀਨੇ 'ਚ ਕਹਿੰਦੇ ਆਹ ਕਰ ਦਾਂਗੇ, ਅਗਲੇ ਆਉਣ, ਤੁਸੀਂ ਹੁਣ ਅੱਜ ਕਰ ਰਹੇ ਹੋ, ਤਾਂ 3 ਸਾਲ 'ਚ ਤੁਹਾਨੂੰ ਕਰਨ ਨੂੰ ਕਿਹਨੇ ਰੋਕਿਆ ਸੀ? ਸਭ ਕੁਝ ਉਦੋਂ ਵੀ ਤੰਤਰ ਤੁਹਾਡੇ ਕੋਲ ਸੀਗਾ।
ਤੁਹਾਡੇ, ਬਿਲਕੁਲ ਸਹੀ ਹੈ।
ਤੇ ਕਹਿਣ ਦਾ ਮਤਲਬ ਕਿ BJP ਦਾ ਜਿਹੜਾ ਉਮੀਦਵਾਰ ਆਏਗਾ ਜਾਂ BJP ਦਾ ਕਿਹੜੀ ਪਾਰਟੀ ਨਾਲ ਜਿਹੜਾ ਟੱਕਰ ਹੋਏਗੀ?
ਨਹੀਂ, ਟੱਕਰ ਦੇਖੋ, ਸਾਡੀ ਟੱਕਰ ਕਿਸੇ ਨਾਲ ਨਹੀਂ। ਅਸੀਂ ਪਬਲਿਕ ਦੇ ਵਿੱਚ ਜਾਣਾ, ਅਸੀਂ ਆਪਣਾ ਆਈਕਨ ਰੱਖਣਾ। ਲੋਕ BJP ਨੂੰ ਚਾਹੁੰਦੇ ਨੇ, ਲੋਕ ਇਹਨਾਂ ਪਾਰਟੀਆਂ ਤੋਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਸੋ BJP ਦੀ ਕਿਸੇ ਨਾਲ ਨਹੀਂ, ਇਸ ਤੇ ਜਨਤਾ ਦੇ ਵਿੱਚ ਆਪਣੀ ਰਿਪਰੈਜ਼ੈਂਟ ਦੇਣੀ ਆ, ਉਹ ਅਸੀਂ ਦੇ ਰਹੇ ਆ। ਸਾਡਾ ਵਰਕਰ, ਸਾਡੇ ਪਾਰਟੀ ਦੇ ਸਾਰੇ ਉਹ ਆਪਣੇ ਆਪਣੇ ਲੈਵਲ ਤੇ, ਬੂਥ ਲੈਵਲ ਤੇ ਕੰਮ ਕਰ ਰਹੇ ਨੇ। ਕੱਲ ਸਾਡਾ West ਹਲਕੇ ਦਾ ਬੂਥ ਸੰਮੇਲਨ ਹੋਇਆ, ਐਡਾ ਵੱਡਾ ਇਕੱਠ, ਉਹਦੇ 'ਚ ਸਾਡੇ 192 ਦੇ 92 ਬੂਥਾਂ ਦੀ ਰਿਪਰੈਜ਼ੈਂਟ ਜਿਸ ਢੰਗ ਦੇ ਨਾਲ ਉਹਦੇ 'ਚ ਆਏ, ਤੇ ਉਹ ਤੋਂ ਪਤਾ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਕਿਸ ਲੈਵਲ ਦੇ ਉੱਤੇ ਇਹਦੇ 'ਚ ਪਲੈਨਿੰਗ ਕਰ ਰਹੀ ਹੈ, ਕਿੰਨਾ ਜ਼ੀਰੋ ਲੈਵਲ ਤੇ ਕਰਕੇ ਚੱਲ ਰਹੀ ਹੈ।
ਮੁੱਦੇ ਕੀ ਹੋਣਗੇ ਤੁਹਾਡੇ?
ਦੇਖੋ, ਮੁੱਦੇ ਬੜੀ ਸਿੱਧੀ ਜੀ ਗੱਲ ਹੈ ਵੀ ਸਭ ਤੋਂ ਵੱਡੇ ਮੁੱਦੇ, ਜਿੰਨਾ ਅੱਜ ਤੱਕ ਝੂਠ ਬੋਲਿਆ ਗਿਆ, ਜਿੰਨਾ ਅੱਜ ਤੱਕ ਜਨਤਾ ਨੂੰ ਠੱਗਿਆ ਗਿਆ, ਇਨਫ ਨਹੀਂ, ਉੱਥੇ ਖਤਮ ਨਹੀਂ ਹੋ ਜਾਂਦਾ। ਉਹ ਤੋਂ ਬਾਅਦ ਫਿਰ ਅਸੀਂ ਉਸੇ ਤਿਆਰੀ ਤੇ ਹਾਂ, ਠੀਕ ਹੈ ਨਾ? ਕਹਿੰਦੇ ਵੀ ਪੈਕਿੰਗ ਨਵੀਂ ਕਰ ਲਈ, ਅੰਦਰ ਮਟੀਰੀਅਲ ਫੇਰ ਉਹੀ ਲੈ ਕੇ, ਫੇਰ ਹੁਣ ਨਵੇਂ ਨਵੇਂ ਸਬਜ਼ ਬਾਗ, ਉਹ ਪਿੱਛੇ ਸੁਪਰੀਮੋ ਸਾਹਿਬ ਆਏ ਸੀ, ਫੇਰ ਕਹਿੰਦੇ ਸੀ ਹੁਣ ਇਹ ਗਰੰਟੀ ਲੈ ਲਓ। ਯਾਰ, ਇਹ ਗਰੰਟੀਆਂ ਕਿੱਥੇ ਰੱਖੀਆਂ ਹੋਈਆਂ ਇਹਨਾਂ ਨੇ? ਬਾਅਦ ਦੇ ਵਿੱਚ ਕਿਹੜੇ ਝੋਲੇ 'ਚ ਪਾ ਕੇ ਰੱਖ ਲੈਂਦੇ ਨੇ ਜਦੋਂ ਸਰਕਾਰ ਬਣ ਜਾਂਦੀ ਹੈ ਜਾਂ ਜਿੱਤ ਜਾਂਦੇ ਨੇ। ਤੁਸੀਂ ਕਿਸ ਲੈਵਲ ਤੇ ਜਨਤਾ ਨੂੰ ਭਰਮਿਤ ਕਰੋਗੇ? ਸਾਡੇ ਲਈ ਇਹੀ ਸਭ ਤੋਂ ਵੱਡੇ ਮੁੱਦੇ ਨੇ। ਜਨਤਾ ਨੂੰ ਤੁਹਾਡਾ ਦਿੱਤਾ ਹੋਇਆ ਕੀ ਹੈ, ਤੁਸੀਂ ਉਹ ਦੱਸੋ। ਜਨਤਾ ਉਹ ਦੇਖਣਾ ਚਾਹੁੰਦੀ ਆ। ਤੁਸੀਂ ਜਨਤਾ ਨੂੰ ਇਹ ਗੱਲਾਂ ਬਾਰ-ਬਾਰ ਭਰਾ ਸੀ ਉਹ ਕਰ ਦਾਂਗੇ, ਉਹ ਕਰ ਦਾਂਗੇ। ਤੁਹਾਨੂੰ ਤਾਂ ਸਰਕਾਰ ਨੇ ਸੱਤਾ ਦਿੱਤੀ ਹੋਈ ਆ, ਤੁਹਾਡਾ ਤਾਂ ਕਰਨਾ ਫਰਜ਼ ਆ।
ਸਰ, 600 ਯੂਨਿਟ ਬਿਜਲੀ ਦਿੱਤੀ ਹੋਈ ਹੈ। ਸਰ, 600 ਯੂਨਿਟ ਬਿਜਲੀ ਦਿੱਤੀ ਹੋਈ ਹੈ।
ਮੈਂ ਕਿਹਾ ਜੀ, ਜੋ ਦਿੱਤਾ ਹੋਇਆ ਲੋਕ ਉਹਦਾ ਧੰਨਵਾਦ ਕਰਦੇ ਨੇ, ਕਰਨਗੇ।
ਜੀ ਜੀ
ਲੇਕਿਨ ਜੇ ਤੁਸੀਂ ਦਿੱਤਾ ਹੋਇਆ ਗੱਡੇ ਨਾਲ ਕੱਟੇ ਬੰਨੇ ਹੋਏ ਆ, ਕਿੱਥੇ ਨੇ ਉਹ ਮਹਿਲਾਵਾਂ ਦੇ ਹਜ਼ਾਰ ਹਜ਼ਾਰ ਰੁਪਏ? 3 ਸਾਲ ਬੀਤ ਗਏ।
ਸਰ, ਹੋ ਸਕਦਾ ਹੈ ਇਲੈਕਸ਼ਨ ਟਾਈਮ ਨਜ਼ਦੀਕ ਹੋਵੇ।
ਤੁਸੀਂ ਦੱਸੋ, ਮਾਈਨਿੰਗ ਵਾਲੇ ਲੋਕ, ਤੁਸੀਂ ਕਹਿੰਦੇ ਸੀ ਮਾਈਨਿੰਗ ਤੋਂ ਅਸੀਂ ਆਪਣੇ ਸੂਬੇ ਨੂੰ ਸਰਪਲਸ ਸੂਬਾ ਬਣਾ ਦਾਂਗੇ ਇਕਨੋਮਿਕਲੀ।
ਜੀ।
ਦੱਸੋ ਮਾਈਨਿੰਗ ਕਿੱਥੇ ਹੈ? ਲੋਕਾਂ ਨੂੰ ਕੋਈ ਉਹਦੇ 'ਚ ਫਾਇਦਾ ਹੋਇਆ?
ਜੀ।
ਦੱਸੋ ਨਾ। ਲਿਕੁਇਡ ਪਾਲਿਸੀ ਤੁਸੀਂ ਕਹਿੰਦੇ ਸੀ ਅਸੀਂ ਲਿਆਵਾਂਗੇ, ਇਹ ਸਰਕਾਰ ਦੇ ਸੂਬੇ ਦੀ ਇਨਕਮ ਵਧਾਉਣ 'ਚ ਤੁਹਾਡੀ ਫਾਇਦੇਮੰਦ ਹੋਊਗੀ। ਦੱਸੋ ਲਿਕੁਇਡ ਪਾਲਿਸੀ ਕਿਹਨੂੰ ਫਾਇਦਾ ਦੇ ਰਹੀ ਆ? ਠੀਕ ਹੈ ਨਾ? ਤੁਸੀਂ ਕਹਿੰਦੇ ਸੀ ਅਸੀਂ ਨਸ਼ਾ ਮਹੀਨੇ 'ਚ ਖਤਮ ਕਰ ਦਾਂਗੇ, ਦੱਸੋ ਨਸ਼ਾ ਖਤਮ ਹੋ ਗਿਆ? ਅੱਜ ਤੁਸੀਂ 3 ਸਾਲ ਬਾਅਦ ਆ ਕੇ ਹੁਣ ਕਹਿੰਦੇ ਜੀ ਅਸੀਂ ਰੋਜ਼ ਨਵੀਂ ਪਲਾਨ ਕਰ ਰਹੇ ਹਾਂ। ਤੁਹਾਨੂੰ ਪਲਾਨਾਂ ਯਾਰ, ਪਹਿਲਾਂ ਤਾਂ ਤੁਸੀਂ ਕਹਿੰਦੇ ਸਾਡੇ ਕੋਲ ਬਲੂ ਪ੍ਰਿੰਟ ਆ, ਅੱਜ ਤੁਸੀਂ ਪਲਾਨਾਂ ਕਰ ਰਹੇ ਹੋ। ਇਹ ਲੋਕਾਂ ਨੂੰ ਮੈਂ ਜਿਹੜੀ ਗੱਲ ਸੰਜੀਵ ਜੀ ਇੱਕ ਬੇਨਤੀ ਕੀਤੀ, ਇਹ ਗੱਲਾਂ ਦਾ ਮਤਲਬ ਹੀ ਬੜਾ ਸਿੱਧਾ ਸਿੱਧਾ ਇਹ ਆ ਵੀ ਤੁਸੀਂ ਲੋਕਾਂ ਨੂੰ ਕਿੰਨੀ ਦੇਰ ਭਰਮਾਓਗੇ? ਜਦੋਂ ਜਨਤਾ ਆਵਾਜ਼ ਚੱਕਣ ਲੱਗਦੀ ਹੈ, ਤੁਸੀਂ ਕਹਿੰਦੇ ਹੁਣ ਅਸੀਂ ਪਲੈਨਿੰਗ ਕਰਨ ਲੱਗੇ ਹਾਂ। ਠੀਕ ਹੈ ਨਾ?
ਇੱਕ ਚੀਜ਼ ਹੋਰ ਹੈ, ਸੰਜੀਵ ਅਰੋੜਾ ਜਿਹੜੇ ਮੌਜੂਦਾ ਰਾਜ ਸਭਾ ਮੈਂਬਰ ਨੇ, ਉਹ ਇਲੈਕਸ਼ਨ ਕਹਿੰਦੇ, ਲੋਕੀ ਕਹਿੰਦੇ ਕਿ ਇਲੈਕਸ਼ਨ ਲੜਨਾ ਨਹੀਂ ਚਾਹ ਰਹੇ ਸੀ, ਪਰ ਉਹਨਾਂ ਨੂੰ ਜ਼ਬਰਦਸਤੀ ਇਲੈਕਸ਼ਨ ਲੜਾਇਆ ਜਾ ਰਿਹਾ, ਉਪਚੁਣਾਵ। ਉਹਦੇ ਬਾਰੇ ਤੁਸੀਂ ਕੀ ਕਹੋਗੇ?
<laughs> ਇਹ ਤਾਂ ਸੰਜੀਵ ਅਰੋੜਾ ਜੀ ਦੱਸਣਗੇ ਜੀ ਵੀ ਉਹ ਜ਼ਬਰਦਸਤੀ ਲੜਾਇਆ ਜਾ ਰਿਹਾ। ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅੰਦਰ ਲੱਡੂ ਦੇ ਵਿੱਚ ਉਹ ਪੈਕਿੰਗ 'ਚ ਕੁਝ ਹੋਰ ਆ ਨਾ, ਕਹਾਣੀ ਕੁਝ ਹੋਰ ਆ, ਲੋਕਾਂ ਨੂੰ ਕੁਝ ਹੋਰ ਦਿਖਾ ਰਹੇ ਆ। ਠੀਕ ਹੈ ਨਾ? ਇਹ ਉਹ ਜ਼ਿਆਦਾ ਬੈਟਰ ਦੱਸ ਸਕਦੇ ਆ।
ਅਜੇ ਕੱਲ੍ਹ ਇੱਕ ਨਾ ਭਾਰਤ ਭੂਸ਼ਣ ਆਸ਼ੂ ਵੱਲੋਂ ਇੱਕ ਮੁੱਦਾ ਉਠਾਇਆ ਗਿਆ ਸੀ ਕਿ ਜਿਹੜਾ ਸੰਜੀਵ ਅਰੋੜਾ ਇੱਕ ਪਰਸਨਲ ਜਿਹੜੀ ਕਾਰ ਹੈ ਉਹ ਯੂਜ਼ ਕਰ ਰਿਹਾ, ਉਹਦੇ 'ਚ ਪੁਲਿਸ ਦਾ ਸਟਿੱਕਰ ਲੱਗਿਆ ਹੈ, ਉਹਦਾ ਦੁਰਉਪਯੋਗ ਹੋ ਰਿਹਾ ਕਿ ਉਹ ਪਾਇਲਟ ਜੀਪ ਦੇ ਨਾਲ ਇਸਤੇਮਾਲ ਕੀਤੀ ਜਾ ਰਹੀ ਹੈ ਪੁਲਿਸ ਦੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਕਹਿੰਦਾ ਜੀ ਬਿਲਕੁਲ, ਮੈਂ ਵੀ ਚੱਕਿਆ ਇਹ ਮੁੱਦਾ, ਮੈਂ ਕੱਲ੍ਹ ਵੀ ਕਿਹਾ। ਦੇਖੋ ਨਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪ੍ਰਾਈਵੇਟ ਗੱਡੀ ਹੈ ਅਗਰ ਤੁਹਾਡੀ, ਤੁਸੀਂ ਉਹਦੇ ਤੇ ਪੁਲਿਸ ਦਾ ਸਟਿੱਕਰ ਕਿਵੇਂ ਲਾਓਗੇ?
ਜੀ।
ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਅਗਰ ਤੁਸੀਂ ਪੁਲਿਸ ਦਾ ਸਟਿੱਕਰ ਲਗਾ ਲਿਆ ਤਾਂ ਉਹਦੇ ਤੇ ਤੁਸੀਂ ਆਪਣੀ ਆਮ ਆਦਮੀ ਪਾਰਟੀ ਦੇ ਸਟਿੱਕਰ ਕਿਵੇਂ ਲਾਏ?
ਉਹ ਵੀ ਲੱਗਿਆ ਹੋਇਆ।
ਯਾਰ, ਤੁਸੀਂ ਲੋਕਾਂ ਨੂੰ ਕਿਵੇਂ ਭਰਮਿਤ ਕਰ ਰਹੇ ਹੋ? ਮੈਂ ਤਾਂ ਉਹਨਾਂ ਅਫਸਰਾਂ ਤੇ ਹੈਰਾਨ ਆ, ਮੈਂ ਉਸ ਐਡਮਿਨਿਸਟ੍ਰੇਸ਼ਨ ਤੇ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਜਿਹੜੇ ਉਸ ਗੱਡੀ ਦੇ ਵਿੱਚ ਜਿਹੜੇ ਉਹ ਅਫਸਰ ਬੈਠਦੇ ਨੇ ਜਾਂ ਹੋਰ ਨੇ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਤੁਸੀਂ ਉਸ ਗੱਡੀ 'ਚ ਬੈਠ ਰਹੇ ਹੋ, ਇਹਦੇ ਤੇ ਪੁਲਿਸ ਦਾ ਸਟਿੱਕਰ ਲੱਗਿਆ, ਆਮ ਆਦਮੀ ਪਾਰਟੀ ਦੇ ਪੋਸਟਰ ਲੱਗਿਆ। ਕੱਲ੍ਹ ਬਾੜੇਵਾਲ ਰੋਡ ਤੇ ਇਹਨਾਂ ਦੇ ਕੁਝ ਹੋਰ ਡਿਪਾਰਟਮੈਂਟਾਂ ਦੇ ਮੁਲਾਜ਼ਮ ਫੜੇ ਗਏ, ਉਹਦੇ 'ਚ ਉਹਨਾਂ ਨੇ ਝੰਡੇ ਡੰਡੇ ਆਮ ਆਦਮੀ ਪਾਰਟੀ ਦੇ ਰੱਖੇ ਹੋਏ ਸੀ। ਯਾਰ, ਸਰਕਾਰ ਇਲੈਕਸ਼ਨ ਲੜ ਰਹੀ ਹੈ, ਸਰਕਾਰ ਦੇ ਕਰਿੰਦੇ ਇਲੈਕਸ਼ਨ ਲੜ ਰਹੇ ਨੇ। ਯੂਨੀਵਰਸਿਟੀ 'ਚ ਕੀ ਹੋਇਆ? ਇਸ ਕਰਨੀ ਔਰ ਕਥਨੀ ਦਾ ਕਿੱਡਾ ਵੱਡਾ ਅੰਤਰ ਆ। ਤੁਸੀਂ ਯੂਨੀਵਰਸਿਟੀ ਨੂੰ ਪੋਲੀਟੀਸ਼ੀਅਨ ਦਾ ਅੱਡਾ ਬਣਾ ਕੇ ਰੱਖ ਲਿਆ ਔਰ ਰਜਿਸਟਰਾਰ ਸਾਹਿਬ ਇੱਕ ਦਿਨ ਪਹਿਲਾਂ ਸਸਪੈਂਡ ਕਰਦੇ ਨੇ, ਚਾਂਸਲਰ ਸਾਹਿਬ ਜਵਾਬ ਦੇਣਗੇ ਇਹਨਾਂ ਗੱਲਾਂ ਦਾ? ਤੇ 2 ਦਿਨਾਂ ਬਾਅਦ ਤੁਸੀਂ ਉਹਨਾਂ ਨੂੰ ਰੈਗੂਲਰ ਕਿਵੇਂ ਕਰਤਾ?
ਕੀ ਜਿਹੜੀ ਇਹਨਾਂ ਨੇ ਕਾਰ 'ਚ ਪੁਲਿਸ ਦੇ ਸਟਿੱਕਰ ਲਾਏ, ਕੀ ਬੀਜੇਪੀ ਵੱਲੋਂ ਇਹਦੀ ਸ਼ਿਕਾਇਤ ਕੀਤੀ ਜਾਊਗੀ ਅੱਗੇ?
ਬਿਲਕੁਲ ਕੀਤੀ ਜਾਊਗੀ, ਸਾਡੀ ਮੇਲ ਜਾਰੀ ਹੈ, ਅਸੀਂ ਬਿਲਕੁਲ ਭੇਜਾਂਗੇ, ਬਿਲਕੁਲ ਸ਼ਿਕਾਇਤ ਕਰਾਂਗੇ।
जी बिल्कुल, ये ਸੀ ਬੀਜੇਪੀ ਦੇ जिला प्रधान धीमान साहब, इन्होंने कई मुद्दों पर बात रखी और आपको बता दें कि पाकिस्तान जो मर्जी सोच ले, किसी तरह से वो बख्शा नहीं जाएगा। और जहाँ तक इलेक्शन की बात थी, उपचुनाव आने वाले हैं, तो धीमान साहब ने बोला कि हमारा किसी के साथ कोई मुकाबला नहीं है, खुद बीजेपी अपने दम पर लड़ रही है और जीत कर भी दिखाएगी।